ਨੂੰ ਡਿਸਟਰਬ ਕਰਦੀ ਏ। ਬੁਲਾਰਾ ਫਿਰ ਬਦੋ ਬਦੀ ਘੜੀ ਵੇਖਣ ਲੱਗ ਪੈਂਦਾ ਵੀ ਕੋਈ ਨਹੀਂ, ਮੇਰਾ ਜਦੋਂ ਕੋਈ ਟਾਈਮ ਪੂਰਾ ਹੋਣਾ ਮੈਂ ਸਮਾਪਤੀ ਕਰਕੇ ਘਰ ਨੂੰ ਚਲੇ ਜਾਣਾ। ਸੋ ਇਸ ਕਰਕੇ ਮੈਂ ਤੁਹਾਡੇ ਕੋਲੋਂ ਇਕਾਗਰਤਾ ਦੀ ਆਸ ਰੱਖਦਾ ਹਾਂ, ਗੁਰੂ ਕਿਰਪਾ ਕਰੇ। ਮਹਾਂਪੁਰਖਾਂ ਦੇ ਦਰਬਾਰ ਅੰਦਰ ਆਏ ਆ, ਕੁਝ ਲੈ ਜਾਈਏ ਇੱਥੋਂ। ਜ਼ਿੰਦਗੀ ਬਹੁਤ ਛੋਟੀ ਹੈ, ਜ਼ਿੰਦਗੀ ਦਾ ਕੋਈ ਭਰੋਸਾ ਨਹੀਂ, ਕਦੋਂ ਕੀ ਵਾਪਰ ਜਾਣਾ ਹੈ, ਕਦੋਂ ਕੀ ਵਾਪਰ ਜਾਣਾ ਹੈ, ਕਿੱਥੇ ਕਿਹਦੇ ਨਾਲ ਕੀ ਹੋ ਜਾਣਾ। ਹਰ ਸਵਾਸ ਨੂੰ ਆਪਣਾ ਅੰਤਮ ਸਵਾਸ ਸਮਝ ਕੇ ਜ਼ਿੰਦਗੀ ਜਿਉਣੀ ਜਿੱਦਣ ਆਪਾਂ ਸ਼ੁਰੂ ਕਰ ਦਈਏ ਨਾ, ਉਦੋਂ ਸ਼ਾਇਦ ਲੜਾਈਆਂ ਝਗੜੇ ਖਤਮ ਹੋ ਜਾਣਗੇ। ਉਦੋਂ ਚੁਗਲੀ ਨਿੰਦਿਆ ਈਰਖਾ ਕਰਨ ਨੂੰ ਕਦੀ ਜੀ ਨਹੀਂ ਕਰੂਗਾ। ਜੇ ਆਹ ਸੋਚੀਏ ਵੀ ਹੁਣ ਜਿਹੜਾ ਮੈਂ ਸਾਹ ਲੈ ਲਿਆ ਉਹ ਆਖਰੀ ਆ, ਅਗਲਾ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ। ਇਹਦਾ ਸੋਚਣਾ ਨਹੀਂ ਕਿਸੇ ਨੇ ਸਟੇਜ ਤੋਂ ਕਹਿਣਾ ਬੜਾ ਸੌਖਾ ਵਾ। ਜੇ ਤੁਸੀਂ ਮੈਨੂੰ ਆਖੋ ਤਾਂ ਮੈਂ ਕਿਹੜਾ ਸੋਚਣਾ ਇੰਨੀ ਛੇਤੀ, ਇਹ ਬਹੁਤ ਔਖਾ ਵਾ ਮੌਤ ਨੂੰ ਇੰਨਾ ਨੇੜੇ ਰੱਖਣਾ ਆਪਣੇ। ਜਦੋਂ ਹਰ ਸਵਾਸ ਅੰਤਮ ਜਾਣਿਆ ਵੀ ਆਹ ਆਖਰੀ ਹੋ ਸਕਦਾ ਵਾ, ਆਹ ਆਖਰੀ ਹੋ ਸਕਦਾ ਵਾ, ਫਿਰ ਦੁਨੀਆ ਉੱਤੇ ਬਿਲਕੁਲ ਸ਼ਾਂਤੀ ਹੋਵੇਗੀ, ਚੁੱਪ ਹੋਵੇਗੀ, ਲੋਕਾਂ ਦੇ ਭਲੇ ਦੀ ਗੱਲ ਹੋਵੇਗੀ। ਸੋ ਗੁਰੂ ਕਿਰਪਾ ਕਰੇ ਤੁਹਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਮਹਾਰਾਜ। ਆਪਣੀ ਮਨ ਬਿਰਤੀ ਇਕਾਗਰ ਕਰਕੇ ਤਰਨ ਤਾਰਨ ਸਾਹਿਬ ਦੀ ਧਰਤੀ ਤੇ ਲੈ ਜਾਓ। ਤਰਨ ਤਾਰਨ ਸਾਹਿਬ ਸ੍ਰੀ ਦਰਬਾਰ ਸਾਹਿਬ ਦੇ ਸਰੋਵਰ ਦੀ ਸੇਵਾ ਹੋ ਰਹੀ ਹੈ। ਦੂਰ ਦੁਰਾਡੇ ਤੋਂ ਸੰਗਤਾਂ ਆ ਕੇ ਬਹੁਤ ਵੱਡੀਆਂ ਸੇਵਾਵਾਂ ਕਰ ਰਹੀਆਂ ਨੇ। ਕੋਈ ਕੁਝ ਕਰਦਾ ਹੈ, ਕੋਈ ਕੁਝ ਕਰਦਾ ਹੈ, ਕੋਈ ਕੁਝ ਕਰਦਾ ਹੈ। ਸਾਹਮਣੇ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਖਲੋਤੇ ਨੇ। ਮਹਾਰਾਜ ਨੇ ਕੋਲ ਖਲੋਤੇ ਇੱਕ ਸਿੱਖ ਨੂੰ ਆਵਾਜ਼ ਮਾਰ ਕੇ ਆਖਿਆ, ਆਓ ਜਿਹੜਾ ਪਰਿਵਾਰ ਮਿੱਟੀ ਦੇ ਵਿੱਚ ਲਿਬੜਿਆ, ਉਹਨੂੰ ਮੈਂ ਸਵੇਰ ਦਾ ਤੱਕ ਰਿਹਾ ਹਾਂ, ਸੇਵਾ ਕਰਦਿਆਂ ਨਾ ਤੇ ਇਹ ਗੱਲਾਂ ਕਰਦਾ, ਸੇਵਾ ਕਰਦਿਆਂ ਨਾ ਤੇ ਇਹ ਕਿਸੇ ਇੱਧਰ ਉੱਧਰ ਦਾ ਧਿਆਨ ਰੱਖਦਾ। ਇਹ ਪਰਿਵਾਰ ਆਪਣੇ ਆਪ ਵਿੱਚ ਮਸਤ ਹੋ ਕੇ ਇੰਨੀ ਸੇਵਾ ਕਰ ਰਿਹਾ ਵਾ, ਉਸ ਪਰਿਵਾਰ ਨੂੰ ਮੇਰੇ ਕੋਲ ਲੈ ਕੇ ਆਓ। ਸਿੱਖ ਨੇ ਜਾ ਕੇ ਉਸ ਪਰਿਵਾਰ ਨੂੰ ਆਖਿਆ ਜੀ ਤੁਹਾਨੂੰ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਬੁਲਾ ਰਹੇ ਨੇ। ਪਰਿਵਾਰ ਚੱਲ ਕੇ ਆਇਆ। ਸਤਿਗੁਰਾਂ ਨੇ ਆਵਾਜ਼ ਮਾਰ ਕੇ ਆਖਿਆ, ਭਾਈ ਦੇਖੋ ਜਦੋਂ ਤੁਸੀਂ ਸੇਵਾ ਕਰ ਰਹੇ ਸੀ ਨਾ, ਤੇ ਮੈਂ ਬੜੇ ਧਿਆਨ ਨਾਲ ਤੁਹਾਡੇ ਵੱਲ ਵੇਖਿਆ, ਸੇਵਾ ਤੇ ਸਾਰੇ ਹੀ ਕਰੀ ਜਾਂਦੇ ਆ, ਪਰ ਤੁਹਾਡੀ ਇਕਾਗਰਤਾ, ਤੁਹਾਡੀ ਚੁੱਪ, ਤੁਹਾਡੀ ਭਾਵਨਾ, ਤੁਹਾਡੀ ਸ਼ਰਧਾ, ਇਹ ਸਾਰਾ ਕੁਝ ਵੇਖ ਕੇ ਮਨ ਗਦਗਦ ਹੋਇਆ ਏ। ਕਿੱਥੋਂ ਆਏ ਹੋ? ਉਹ ਪਰਿਵਾਰ ਹੱਥ ਜੋੜ ਕੇ ਕਹਿੰਦਾ ਜੀ ਸਾਡਾ ਪਿੰਡ ਆ ਗੱਗੂ ਬੂਆ।
ਮਹਾਰਾਜ ਨੇ ਆਖਿਆ, ਭਾਗ ਲੱਗਣਗੇ, ਗੁਰੂ ਦੀ ਕਿਰਪਾ ਹੋਵੇਗੀ, ਅਪਾਰ ਬਖਸ਼ਿਸ਼ ਹੋਵੇਗੀ, ਤੁਹਾਡੇ ਟੱਬਰ ਅੰਦਰ ਇੱਕ ਐਸਾ ਸੰਤ ਤੇ ਭਗਤ ਪੈਦਾ ਹੋਵੇਗਾ ਜਿਹੜਾ ਤੁਹਾਡੀ ਕੁੱਲ ਦਾ ਨਾਮ ਪੂਰੀ ਦੁਨੀਆ 'ਚ ਰੌਸ਼ਨ ਕਰੇਗਾ। ਇਹ ਵਰ ਦਿੱਤਾ ਉਸ ਪਰਿਵਾਰ ਨੂੰ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ। ਐਸਾ ਪੁੱਤ ਪੈਦਾ ਹੋਏਗਾ ਜਿਹੜਾ ਤੁਹਾਡੇ ਟੱਬਰ ਦੇ ਵਿੱਚ ਸੰਤ ਤੇ ਭਗਤ ਬਣੇਗਾ ਤੇ ਨਾਮ ਪੂਰੀ ਦੁਨੀਆ 'ਚ ਚਮਕੇਗਾ। ਥੋੜਾ ਸਮਾਂ ਲੰਘਿਆ, ਉਸੇ ਪਿੰਡ ਗੱਗੋ ਸੂਹੇ ਦੇ ਵਿੱਚ ਮੀਰੀ ਔਰ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਮਹਾਰਾਜ ਆਪਣੇ ਸਿੱਖਾਂ ਸੇਵਕਾਂ ਸਮੇਤ ਸਾਉਣ ਦੇ ਮਹੀਨੇ ਵਿੱਚ ਗਏ। ਸਿੱਖ ਸਾਹਮਣੇ ਬੈਠੇ ਨੇ, ਗੁਰੂ ਹਰਗੋਬਿੰਦ ਮਹਾਰਾਜ ਸਾਹਮਣੇ ਤਖਤ ਤੇ ਬੈਠੇ ਨੇ। ਘਨਘੋਰ ਕਾਲੇ ਬੱਦਲ ਚੜ੍ਹੇ। ਸਿੱਖਾਂ ਨੇ ਆਖਿਆ, ਮਹਾਰਾਜ, ਰੁੱਤ ਬੜੀ ਸੁਹਾਵਣੀ ਹੈ, ਸਾਉਣ ਦਾ ਮਹੀਨਾ ਹੈ, ਕਾਲੇ ਘਨਘੋਰ ਬੱਦਲ ਚੜ੍ਹੇ ਨੇ, ਮੀਂਹ ਆਵੇਗਾ, ਅਵੱਥ ਆਵੇਗਾ, ਉਹਦੇ ਭਾਰ ਆਵੇਗਾ। ਵਿੱਚੋਂ ਇੱਕ ਸਿੱਖ ਕਹਿਣ ਲੱਗਾ, ਮਹਾਰਾਜ, ਬੜਾ ਆਨੰਦ ਆਵੇ ਜੇ ਅੱਜ ਲੰਗਰ ਦੇ ਵਿੱਚ ਖੀਰ ਤੇ ਪੂੜੇ ਬਣਨ, ਕਿਉਂਕਿ ਸਾਉਣ ਦਾ ਮਹੀਨਾ ਹੈ, ਸੋਹਣੀ ਪ੍ਰਸਾਦੀ ਦੇ ਉੱਤੇ। ਸੰਤਾਂ ਨੇ ਮੁਸਕਰਾ ਕੇ ਆਖਿਆ, ਭਾਈ ਦੇਖੋ, ਕੋਈ ਪ੍ਰਬੰਧ ਹੋ ਜਾਵੇਗਾ।
ਕੋਈ ਲੈਣਾ ਵੀ ਨਾ।
ਚੌਦਾਂ ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ। ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ, ਸਿੰਗਲ ਫਲੇਵਰ ਖਾਓ, ਖਾਓ। ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ। ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ, ਸੌਫਟੀ, ਆਈਸਕ੍ਰੀਮ, softy. ਚੌਦਾਂ ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ।
ਪੀਓ। ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ, ਸਿੰਗਲ ਫਲੇਵਰ ਖਾਓ, ਮਿਕਸ ਫਲੇਵਰ ਖਾਓ। ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ। ਆਓ ਭੈਣ ਜੀ, ਆਓ ਭਾਜੀ, ice cream, softy, ice cream, softy. ਚੌਦਾਂ ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ। ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ, ਸਿੰਗਲ ਫਲੇਵਰ ਖਾਓ, ਫਲੇਵਰ ਖਾਓ। ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ। ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ, ਸੌਫਟੀ,
ਵੇਖੋ, ਮਨ ਅਸੀਂ ਵੀ ਜਾਣਾ ਹੈ, ਚਲੇ ਚੱਲੀ ਜਾਂ ਤੁਹਾਡੀ ਇੱਟ ਪੱਕੀ ਹੈ ਜਾਂ ਮੇਰੀ ਇੱਟ ਪੱਕੀ ਹੈ। ਐਦਾਂ ਮੇਲੇ ਸਾਰਿਆਂ ਦੇ ਇੱਥੇ ਲੱਗਦੇ ਨੇ। ਉਹਦੇ ਟਾਵਾਂ ਟਾਵਾਂ ਕੋਈ ਇੱਕ ਅੱਧਾ ਹੁੰਦਾ ਕਰੋੜਾਂ ਦੇ ਵਿੱਚੋਂ, ਕਰੋੜਾਂ ਦੇ ਵਿੱਚ। ਸਾਡੀ ਖੇਡ ਕਿੰਨੀ ਕੁ ਆ, ਬੜਾ ਜ਼ੋਰ ਲਾਓ ਤੇ ਅੱਧੇ ਕੁ ਪਿੰਡ ਨੂੰ ਸੰਸਕਾਰ ਤੱਕ ਬੰਦਾ ਚੇਤੇ ਰਹਿੰਦਾ, ਸ਼ਾਮਾਂ ਤੱਕ ਅੱਧਾ ਕੁ ਪਿੰਡ ਭੁੱਲ ਜਾਂਦਾ ਵੀ ਫਲਾਣਾ ਪਿੰਡ 'ਚ ਹੈਗਾ ਸੀ। ਜਿਹੜੇ ਲੋਕੀ ਕਹਿੰਦੇ ਨਾ, ਲੈ ਤੇਰੇ ਬਿਨਾਂ ਤੇ ਕੰਮ ਹੀ ਨਹੀਂ ਚੱਲਣਾ, ਤੇਰੇ ਬਿਨਾਂ ਤੇ ਪਿੰਡ ਹੀ ਨਹੀਂ ਚੱਲਣਾ, ਤੇਰੇ ਬਿਨਾਂ ਤੇ ਘਰ ਹੀ ਨਹੀਂ ਜਾਣਾ, ਸੰਸਕਾਰ ਤੋਂ ਬਾਅਦ ਤਕਰੀਬਨ ਅੱਧਾ ਪਿੰਡ ਭੁੱਲ ਚੁੱਕਾ ਹੁੰਦਾ, ਕੰਮ ਹੀ ਨਹੀਂ ਚੱਲਣ ਦਾ। ਫਿਰ ਅੱਧੇ ਕੁ ਲੋਕਾਂ ਨੂੰ ਬੰਦਾ ਚੌਥੇ ਤੇ ਭੁੱਲ ਜਾਂਦਾ। ਫਿਰ ਬੰਦੇ ਟਾਵੇਂ ਟਾਵੇਂ ਹੁੰਦੇ ਜਿਨ੍ਹਾਂ ਨੂੰ ਚੌਥੇ ਤੇ ਰਹਿੰਦਾ, ਅੱਛਾ ਫਲਾਣੇ ਦਾ ਚੌਥਾ ਅੱਜ, ਤੇਰੇ ਬਿਨਾਂ ਕੰਮ ਨਹੀਂ ਨਾ ਪਿੰਡ ਦੇ ਚੱਲਦੇ, ਅੱਛਾ ਉਹਦਾ ਚੌਥਾ ਅੱਜ। ਫਿਰ ਬਹੁਤ ਘੱਟ ਬੰਦੇ ਹੁੰਦੇ ਜਿਨ੍ਹਾਂ ਨੂੰ ਭੋਗ ਦੇ ਚੇਤੇ ਰਹਿੰਦੇ ਆ। ਤੇਰੇ ਵੜੀਨੇ ਦੇ ਕੋਈ ਵਿਰਲਾ ਵਿਰਲਾ ਹੀ ਚੇਤੇ ਰੱਖਦੇ ਵੀ ਅੱਛਾ ਫਲਾਣਾ ਉਹਦਾ ਵੜੀਨਾ ਵੀ ਹੋਊਗਾ। ਜਿਹੜਾ ਬੰਦਾ ਜਿਉਂਦੇ ਜੀ ਫੋਨ ਫੜਾ ਪੂਰੀ ਰੱਖਦਾ ਹੈ ਨਾ, ਨੱਕ ਦੇ ਮੱਥੀ ਨਹੀਂ ਰਹਿਣ ਦਿੰਦਾ, ਕਹਿੰਦਾ ਸੀ ਮੇਰੇ ਵਰਗਾ ਹੈ ਕੋਈ ਨਹੀਂ, ਮੇਰੀਆਂ ਬੱਲੀਆਂ ਨਹੀਂ ਛੁੱਟਣੀਆਂ। ਇੱਕ ਸਾਲ ਬਾਅਦ ਉਸ ਪਿੰਡ 'ਚ ਕੋਈ ਉਹ ਸੰਸਕਾਰ, ਪਰ ਕੁਝ ਐਸੀਆਂ ਰੂਹਾਂ ਇਸ ਧਰਤੀ ਤੇ ਆਉਂਦੀਆਂ ਨੇ, ਤੁਹਾਡੇ ਵਰਗੇ ਕਈ ਇੱਥੋਂ ਉੱਠ ਕੇ ਚਲੇ ਜਾਣੇ ਆ, ਮੇਰੇ ਵਰਗੇ ਕਈ ਢਾਡੀ ਜਥੇੜਿਆਂ ਤੋਂ ਬੋਲ ਜਾਣੇ ਆ, ਪਰ ਬਾਬਾ ਵੀਰ ਸਿੰਘ ਦੀ ਚੜ੍ਹਤ, ਬਾਬਾ ਵੀਰ ਸਿੰਘ ਦਾ ਸੰਸਕਾਰ, ਬਾਬਾ ਵੀਰ ਸਿੰਘ ਦੇ ਮੇਲੇ ਅੱਜ ਵੀ ਲੱਗਦੇ ਆ ਤੇ ਸਦੀਆਂ ਬਾਅਦ ਵੀ ਲੱਗਦੇ ਰਹਿਣਗੇ, ਕਿਉਂਕਿ ਬੰਦੇ ਦਾ ਕਰਨੀ ਕਾਮਾ ਕਿੱਦਾਂ ਦਾ ਹੋਣਾ ਚਾਹੀਦਾ। ਬਾਬਾ ਵੀਰ ਸਿੰਘ ਨਰੰਗਾਬਾਦ ਵਾਲੇ ਮਹਾਂਪੁਰਸ਼ਾਂ ਦਾ ਮੇਲਾ ਮੁਲਤਾਨ ਦੀ ਜੰਗ ਅੰਦਰ ਸ਼ਹੀਦ ਹੋਇਆ ਹੈ। ਵਕਤ ਆਇਆ, ਬਾਬਾ ਵੀਰ ਸਿੰਘ ਨਰੰਗਾਬਾਦ ਵਾਲਿਆਂ ਨੇ ਜਿਹੜੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵੱਲੋਂ ਸੇਵਾ ਕੀਤੀ, ਵੱਡੀਆਂ ਗੱਲਾਂ ਦੇ ਵਿੱਚ ਬੋਲਣਾ ਬਾਬਾ ਇਹ ਜੰਗ ਦੇ ਦੌਰਾਨ ਬਾਬਾ ਵੀਰ ਸਿੰਘ ਜੰਗਾਬਾਦ ਵਾਲੇ ਮਹਾਂਪੁਰਖਾਂ ਦਾ ਅਨਾਥ ਵਾਲਾ ਬਾਬਾ ਭਾਗ ਥੋੜੇ ਦਿਨ ਰਹਿ ਕੇ ਸੇਵਾ ਕੀਤੀ। ਬਾਬੇ ਭਾਗ ਸਿੰਘ ਨੇ ਆਖਿਆ, ਵੀਰ ਸਿਆ, ਜੇ ਤੇਰੇ ਤੋਂ ਵੀ ਵੱਡਾ ਕੋਈ ਗਿਆਨ ਲੈਣਾ ਵਾ, ਉਹ ਵੀ ਸ਼ਰਨ ਚਲਾ ਜਾ, ਜਿਹਦੀ ਸ਼ਰਨ ਮੈਂ ਜਾ। ਬਾਬਾ ਵੀਰ ਸਿੰਘ ਨੇ ਆਖਿਆ ਜੀ ਕੌਣ? ਉਹ ਕਹਿੰਦੇ ਬਾਬਾ ਸਾਹਿਬ। ਉਹਨਾਂ ਦੇ ਬਾਬਾ ਸਾਹਿਬ ਸਿੰਘ ਵਾਲਿਆਂ ਦੇ ਕੋਲ ਆਏ। ਤੇ ਬਾਬਾ ਸਾਹਿਬ ਸਿੰਘ ਨੇ ਬਾਬਾ ਵੀਰ ਸਿੰਘ ਨੂੰ ਪੈਂਦੀ ਸਾਰ ਪਰਖ ਲਿਆ। ਆਵਾਜ਼ ਮਾਰ ਕੇ ਆਖਿਆ, ਵੀਰ ਸਿਆ, ਤੇਰਾ ਪੱਤਾ ਦੱਸਦਾ ਵਾ, ਤੇਰਾ ਦਰਬਾਰੇ ਵਿੱਚ ਆਇਆ ਕਰਨਗੇ। ਬਾਬਾ ਸਾਹਿਬ ਸਿੰਘ ਬਾਬਾ ਵੀਰ ਸਿੰਘ ਵੀ ਬਾਬਾ ਸਾਹਿਬ ਸਿੰਘ ਹੋਣਾਂ ਦੇ ਪਰਮਾਤਮਾ ਕਦਰ ਆ। ਜ਼ਰੂਰੀ ਨਹੀਂ ਕਿ ਕਿਸੇ ਨੇ ਤੁਹਾਨੂੰ ਗਲਾਸ ਤੇ ਲੋਟਾ ਪਾਣੀ ਪਿਆ ਦਿੱਤਾ ਤੇ ਤੁਸੀਂ ਜ਼ਰੂਰ ਪਾਣੀ ਲੋਗੇ ਲੈ, ਜਿਹਨੇ ਕਦਰ ਹੀ ਨਹੀਂ ਕੀਤੀ। ਜਿਹਨੇ ਕਦਰ ਕਰਨੀ ਆ ਫੋਕੇ ਪਾਣੀ 'ਚ ਕਰ ਜਾਣੀ ਆ, ਜਿਹਨੇ ਜ਼ਹਿਰ ਘੋਲ ਕੇ ਪਿਆਉਣਾ ਵਾ ਉਹਨੇ ਗੁਰੂ ਅਫਸਰ ਦਾ ਗੋਲਾ। ਜਿਹਨੇ ਮੁਹੱਬਤ ਕਰਨੀ ਆ, ਜਿਹਨੇ ਕਦਰ ਕਰਨੀ ਆ, ਉਹਨੇ ਪੱਕੇ ਥੱਲੇ ਢਾ ਕੇ ਪਿਆਰ ਦੇ ਜਾਣਾ ਵਾ।
ਚੱਲ ਆ ਭੱਜ ਭੱਜ ਆ ਫਿਰ ਚੱਲ।
ਉਹਨੇ ਹੀਰੇ ਨੂੰ ਮਿੱਟੀ 'ਚ ਸੁੱਟਿਆ, ਕੰਧ 'ਚ ਸੁੱਟਿਆ, ਕਦਰ ਵਾਲਿਆਂ ਦੀ ਗੱਲ ਕਰਨ ਲੱਗਾ। ਬਾਬਾ ਵੀਰ ਸਿੰਘ ਜੀ ਕਦਰ ਕਰਦੇ ਕੌਮ ਦੇ ਉੱਤੇ। ਕਹਿੰਦੇ ਉਸ ਬੰਦੇ ਨੇ ਹੀਰਾ ਮਿੱਟੀ 'ਚ ਸੁੱਟਿਆ, ਕੰਧ 'ਚ ਸੁੱਟਿਆ, ਬੜਾ ਵੱਡਾ ਨਰਾਦਰ ਕੀਤਾ। ਪਰ ਉਹਨੂੰ ਪਤਾ ਨਹੀਂ ਸੀ ਇਹ ਹੀਰਾ ਵਾ। ਉਸ ਬੰਦੇ ਦੇ ਸਾਹਮਣੇ ਇੱਕ ਜੌਹਰੀ ਦੀ ਦੁਕਾਨ ਸੀ ਤੇ ਜੌਹਰੀ ਦੁਕਾਨ ਉਹਨੇ ਸੋਚਿਆ ਵੀ ਫਲਾਣੇ ਨੂੰ ਜਾਣਦਾ ਵਾ ਤੇ ਉਹਨੂੰ ਹੀਰੇ ਦੀ ਪਛਾਣ ਹੈਗੀ ਆ। ਉਹ ਕਹਿੰਦਾ ਹੱਥ ਪੱਥਰ ਜਿਹਾ ਮੈਨੂੰ ਦੇ ਦੇ। ਜੌਹਰੀ ਹੀਰਾ ਲੈ ਕੇ ਘਰ ਆਇਆ ਤੇ ਹੀਰਾ ਘਰ ਆਉਂਦੇ ਸਾਰ ਹੀ ਟੁੱਟ ਗਿਆ। ਘਰ ਆਉਂਦੇ ਸਾਰ ਜੌਹਰੀ ਨੂੰ ਬੜਾ ਗੁੱਸਾ ਚੜਿਆ। ਉਹ ਹੀਰੇ ਨੂੰ ਪੁੱਛਦਾ, ਕਹਿੰਦਾ ਤੈਨੂੰ ਉਸ ਬੰਦੇ ਨੇ ਮਿੱਟੀ 'ਚ ਰੋਲਿਆ, ਕੰਧ 'ਚ ਰੋਲਿਆ,
ਵੀਹਾਂ ਦੀ, ਵੀਹਾਂ ਦੀ, ਉਹ ਖਲੋ ਰਿਹਾ, ਖਲੋ ਰਿਹਾ।
ਮੇਰੇ ਹੱਥ ਦੇ ਲਾਗੇ ਕਿਉਂ ਸੁੱਟ ਗਿਆ?
ਚੱਲ ਗੇਮ ਕਰ, ਖਾਲੀ ਨਿਕਲ ਗਈ। ਵਾਹਿਗੁਰੂ ਸੱਚੇ ਪਾਤਸ਼ਾਹ।
ਕਹਿੰਦਾ ਜੌਹਰੀ ਸਾਹਿਬ,
ਵੀਹ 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 ਨਾ ਦਸ ਦਸ ਵੀਹ ਕੱਢ।
ਹੌਸਲਾ ਕਰ, ਹੋਰ ਪਾਉਣੀ ਪੁੱਤ?
ਨਹੀਂ, ਹੋਰ ਨਹੀਂ, ਨਹੀਂ ਨਹੀਂ, ਹੋਰ ਨਹੀਂ। ਫੇਰ ਪੰਜਾਹ ਵਾਪਸ ਮਿਲਨੇ, ਹੋਰ ਕੀ ਆ?
ਪਰਚੀਆਂ ਨਹੀਂ ਯਾਰ, ਪੰਜਾਹ ਤੇ ਪਰਚੀਆਂ ਨਹੀਂ।
ਤੈਨੂੰ ਆਖਿਆ ਸੀ ਨਾ ਗੱਲ, ਇੱਕ ਹੋਰ ਲੈ ਕੇ ਵੇਖ ਦਸ ਪੂਰਾ।
ਮੈਂ ਆਪੇ ਸੋਚਿਆ ਵੀ ਤੇਰੇ ਵਰਗੇ ਤੇਰੇ
ਪੰਜਾਹ ਮਿਲਨੇ ਇੱਕ ਨਾਲ, ਕਿੰਨੇ ਮਿਲਣੇ?
ਕੋਈ ਨਹੀਂ ਆ।
ਕੱਟੇ ਕੱਟੇ।
ਹੁਣ ਸਿੱਖੀ ਦਾ ਪ੍ਰਚਾਰ ਕਰੋ ਜਾ। ਬਾਬਾ ਵੀਰ ਸਿੰਘ ਹੋ ਗਿਆ ਵੇਖ ਲਵੇ, ਸ਼ੇਰੇ ਪੰਜਾਬ ਆਪਣੀ ਕੁਰਸੀ ਤੋਂ ਉੱਠ ਕੇ ਚਲੇ ਜਾਂਦਾ। ਇਹਨਾਂ ਪ੍ਰਚਾਰ ਸਿੱਖੀ ਦਾ ਕੀਤਾ, ਇਹਨਾਂ ਪ੍ਰਚਾਰ ਬਾਬਾ ਵੀਰ ਸਿੰਘ ਨੇ ਸਿੱਖੀ ਦਾ ਕੀਤਾ ਕਿ ਜਦੋਂ ਕਿਸੇ ਨੇ ਸ਼ੇਰੇ ਪੰਜਾਬ ਨੂੰ ਜਾ ਕੇ ਦੱਸਿਆ ਕਰਨਾ, ਸ਼ੇਰੇ ਪੰਜਾਬ ਨੇ ਖੁਸ਼ ਹੋ ਕੇ ਆਖਿਆ ਕਰਨਾ, ਵਾਹ, ਜੇ ਸਿੱਖੀ ਦੀਆਂ ਜੜ੍ਹਾਂ ਲਾ ਰਿਹਾ ਹੈ ਉਹ ਬਾਬਾ ਵੀਰ ਸਿੰਘ ਨੌਰੰਗਾਬਾਦੀ ਲਾ ਰਿਹਾ।
ਬੱਚਿਆਂ ਦੇ ਕੰਨ ਵੇਖ।
ਸ਼ੇਰੇ ਪੰਜਾਬ ਦੀ ਮੌਤ ਹੋਈ, ਹੌਲੀ ਹੌਲੀ ਸ਼ੇਰੇ ਪੰਜਾਬ ਦਾ ਟੱਬਰ ਇੱਕ ਇੱਕ ਕਰਕੇ ਮਾਰਿਆ ਜਾਣ ਲੱਗਾ। ਬਈ ਮਾਰ ਦੇ ਨਿਕੰਮੇ ਡੋਗਰੇ, ਜਿਨ੍ਹਾਂ ਡੋਗਰਿਆਂ ਨੇ ਸ਼ੇਰੇ ਪੰਜਾਬ ਦਾ ਟੱਬਰ ਹੌਲੀ ਹੌਲੀ ਖਤਮ ਕੀਤਾ, ਜਿਸ ਥਾਲੀ ਚੋਂ ਖਾਧਾ ਉਸੇ ਥਾਲੀ ਚੋਂ ਸ਼ਹੀਦ ਕੀਤਾ। ਸਰਦਾਰਾਂ ਨੇ ਜਾ ਕੇ ਬਾਬਾ ਵੀਰ ਸਿੰਘ ਨੂੰ ਦੱਸਿਆ ਕਰਨਾ, ਬਾਬਾ ਵੀਰ ਸਿੰਘ, ਸ਼ੇਰੇ ਪੰਜਾਬ ਖਾਧਾ ਤੁਰ ਗਿਆ, ਸਾਡੇ ਭਾਵੀ ਤੇ ਮੌਜ ਬਹਾਰ ਹੀ ਚਲੀ ਗਈ। ਸ਼ੇਰੇ ਪੰਜਾਬ ਦੇ ਜਾਣ ਤੋਂ ਬਾਅਦ ਪੰਜਾਬ ਦੀ ਗੱਦੀ ਨਿਕੰਮੇ ਬੰਦਿਆਂ ਦੇ ਹੱਥਾਂ 'ਚ ਆਈ ਆ। ਉਹਨਾਂ ਪੰਜਾਬ ਦਾ ਤਹਿਸ ਨਹਿਸ ਕਰਕੇ ਰੱਖ ਦਿੱਤਾ ਵਾ। ਸ਼ੇਰੇ ਪੰਜਾਬ ਦਾ ਟੱਬਰ ਹੌਲੀ ਹੌਲੀ ਕਰਕੇ ਮਾਰਨਾ ਸ਼ੁਰੂ ਕਰ ਦਿੱਤਾ ਵਾ। ਬਾਬਾ ਵੀਰ ਸਿੰਘ ਜੀ, ਜੇ ਆਹ ਦਿਨ ਰਹੇ ਤੇ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਦੇ ਵਿੱਚ ਗੈਰਾਂ ਦੇ ਝੰਡੇ ਝੂਲਣਗੇ, ਦੂਜਿਆਂ ਦੀ ਮਰਜ਼ੀ ਨਾਲ ਪੰਜਾਬੀ ਸਾਹ ਲੈਣਗੇ, ਦੂਜਿਆਂ ਦੀ ਮਰਜ਼ੀ ਹੋਊ ਤੇ ਪੰਜਾਬੀ ਉੱਠ ਪੈਣਗੇ, ਦੂਜਿਆਂ ਦੀ ਮਰਜ਼ੀ ਹੋਊ।